ਲਫ਼ਜ਼ਾਂ ਦੇ ਨਾਲ ਜਾਦੂ ਕਰਨਾ ਸਿੱਖਣਾ ਹੈ। ਲਫ਼ਜ਼ਾਂ ਦੇ ਨਾਲ ਜਾਦੂ ਕਰਨਾ ਸਿੱਖਣਾ ਹੈ, ਸ਼ਬਦਾਂ ਦੇ ਚੱਪੂ ਨਾਲ ਤਰਨਾ ਸਿੱਖਣਾ ਹੈ। ਔਰ ਨਿੱਕੀ ਜਿਹੀ ਗੱਲ ਤੋਂ ਅੱਗ ਹੋ ਜਾਂਦਾ ਹਾਂ, ਨਿੱਕੀ ਜਿਹੀ ਗੱਲ ਤੋਂ ਅੱਗ ਹੋ ਜਾਂਦਾ ਹਾਂ, ਪਰ ਮੈਂ ਹੋਣਾ ਸ਼ੀਤਲ ਝਰਨਾ ਸਿੱਖਣਾ ਹੈ। ਸ਼ੁਕਰੀਆ ਜੀ। ਔਰ ਮੇਰਾ ਇੰਨਾ ਪੱਥਰ ਹੋਣਾ ਠੀਕ ਨਹੀਂ, ਮੇਰਾ ਇੰਨਾ ਪੱਥਰ ਹੋਣਾ ਠੀਕ ਨਹੀਂ, ਨੈਣਾਂ ਦੇ ਵਿੱਚ ਹੰਝੂ ਭਰਨਾ ਸਿੱਖਣਾ ਹੈ।
क्या बात है, ਬਹੁਤ ਅੱਛਾ।
ਸ਼ੁਕਰੀਆ ਜੀ। ਔਰ ਧਮਕੀ ਦੇ ਨਾਲ ਅੱਧੇ ਕੰਮ ਨੇ ਹੋ ਜਾਂਦੇ, ਧਮਕੀ ਦੇ ਨਾਲ ਅੱਧੇ ਕੰਮ ਨੇ ਹੋ ਜਾਂਦੇ, ਇਸ ਲਈ ਆਪਾਂ ਕਹਿਣਾ ਵਰਨਾ ਸਿੱਖਣਾ ਹੈ। ਔਰ ਨਿੱਕੀ ਨਿੱਕੀ ਗੱਲ ਤੇ ਜਿੱਦ ਵੀ ਠੀਕ ਨਹੀਂ, ਨਿੱਕੀ ਨਿੱਕੀ ਗੱਲ ਤੇ ਜਿੱਦ ਵੀ ਠੀਕ ਨਹੀਂ, ਮਾੜਾ ਮੋਟਾ ਆਪਾ ਜਰਨਾ ਸਿੱਖਣਾ ਹੈ।
ਬਹੁਤ ਅੱਛਾ ਖਿਆਲ ਹੈ।
ਸ਼ੁਕਰੀਆ ਜੀ। ਔਰ ਕਹਿੰਦੇ ਇਸ਼ਕ ਦੀ ਬਾਜ਼ੀ ਹਰ ਕੇ ਜਿੱਤੀ ਦੀ,
ਕਿਚਨ 'ਚ ਹੈਲਪ ਕਰ ਭੈਣ ਜੀ।
ਇਸ਼ਕ ਦੀ ਬਾਜੀ।
ਕਹਿੰਦੇ ਇਸ਼ਕ ਦੀ ਬਾਜ਼ੀ ਹਰ ਕੇ ਜਿੱਤੀ ਦੀ, ਇਸੇ ਲਈ ਤੇ ਯਾਰ ਤੋਂ ਹਾਰਨਾ ਸਿੱਖਣਾ ਹੈ। ਔਰ ਉੱਚਾ ਉੱਡਣ ਵਾਲੇ ਔਖਾ ਕਰਦੇ ਨੇ, ਉੱਚਾ ਉੱਡਣ ਵਾਲੇ ਔਖਾ ਕਰਦੇ ਨੇ, ਉਹਨਾਂ ਦੇ ਵੀ ਖੰਭ ਕੁਤਰਨਾ ਸਿੱਖਣਾ ਹੈ। ਸ਼ੁਕਰੀਆ। ਔਰ ਬਹੁਤਾ ਬੇਡਰ ਬੰਦਾ ਘਾਤਕ ਹੋ ਜਾਂਦਾ, ਬਹੁਤਾ ਬੇਡਰ ਬੰਦਾ ਘਾਤਕ ਹੋ ਜਾਂਦਾ, ਦੁਨੀਆਦਾਰੀ ਜੋਗਾ ਡਰਨਾ ਸਿੱਖਣਾ ਹੈ। ਸ਼ੁਕਰੀਆ ਜੀ। ਔਰ ਇੱਕ ਹਿੰਦੀ 'ਚ।